ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab Sekhon ਵਿੱਚ। ਅੱਜ ਆਪਾਂ ਬਣਾਵਾਂਗੇ ਨਿੰਬੂਆਂ ਦਾ ਖੱਟਾ ਮਿੱਠਾ ਅਚਾਰ, ਜੋ ਕਿ ਸਾਲਾਂ ਤੱਕ ਖਰਾਬ ਨਹੀਂ ਹੁੰਦਾ। ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ ਤੇ ਬਹੁਤ ਹੀ ਹਾਜ਼ਮੇ ਵਾਲਾ ਹੁੰਦਾ ਹੈ। ਜੇਕਰ ਆਪਾਂ ਇਸ ਦੇ ਨਾਲ ਰੋਟੀ ਖਾਂਦੇ ਹਾਂ ਤਾਂ ਆਪਾਂ ਇੱਕ ਦੇ ਥਾਂ ਤੇ ਦੋ ਫੁਲਕੇ ਖਾ ਸਕਦੇ ਹਾਂ। ਇਹ ਆਪਣੇ ਘਰ ਦੇ ਨਿੰਬੂ ਬਹੁਤ ਹੀ ਵਧੀਆ ਲੱਗੇ ਹੋਏ ਹਨ ਤੇ ਮੈਂ ਸੋਚਿਆ ਕਿ ਚਲੋ ਇਹਨਾਂ ਨੂੰ ਲਾਹ ਕੇ ਆਪਾਂ ਇਸ ਦਾ ਅਚਾਰ ਤਿਆਰ ਕਰਦੇ ਹਾਂ। ਇਹ ਦੇਖੋ, ਆਪਾਂ ਇੱਥੇ ਨਿੰਬੂ ਤੋੜ ਲਏ ਹਨ ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਵਾਸ਼ ਕਰਕੇ ਸੁਕਾ ਲਿਆ ਹੈ ਤੇ ਹੁਣ ਇਹਨਾਂ ਨੂੰ ਆਪਾਂ ਕੱਟ ਕਰ ਲਵਾਂਗੇ। ਇਹ ਨਿੰਬੂ ਸਾਈਜ਼ ਦੇ ਵਿੱਚ ਛੋਟੇ ਹੀ ਹਨ, ਬਹੁਤ ਜ਼ਿਆਦਾ ਵੱਡੇ ਨਹੀਂ ਹਨ। ਜੇਕਰ ਛੋਟੇ ਸਾਈਜ਼ ਦੇ ਤੁਹਾਡੇ ਕੋਲ ਨਿੰਬੂ ਹਨ ਤਾਂ ਤੁਸੀਂ ਉਸ ਦੇ ਦੋ ਪੀਸ ਕਰ ਲਓ ਤੇ ਜੇਕਰ ਸਾਈਜ਼ ਦੇ ਵਿੱਚ ਵੱਡੇ ਹਨ ਤਾਂ ਤੁਸੀਂ ਉਸ ਦੇ ਚਾਰ ਪੀਸ ਕਰ ਸਕਦੇ ਹੋ। ਇਹਨਾਂ ਦੇ ਵਿੱਚ ਬੀਜ ਵੀ ਬਹੁਤ ਹੀ ਜ਼ਿਆਦਾ ਘੱਟ ਹਨ। ਜੇਕਰ ਤੁਹਾਨੂੰ ਲੱਗਦਾ ਹੈ ਕਿ ਕਿਤੇ ਕੋਈ ਬੀਜ ਹੈ ਤਾਂ ਤੁਸੀਂ ਉਹਨਾਂ ਨੂੰ ਕੱਢ ਕੇ ਸਾਈਡ ਤੇ ਰੱਖ ਦੇਵੋ। ਇਹ ਆਪਾਂ ਸਾਰੇ ਨਿੰਬੂ ਕੱਟ ਲਏ ਹਨ। ਹੁਣ ਆਪਾਂ ਇੱਕ ਕੱਚ ਦਾ ਜਾਰ ਲਵਾਂਗੇ। ਇਸ ਨੂੰ ਵੀ ਆਪਾਂ ਚੰਗੀ ਤਰ੍ਹਾਂ ਧੋ ਕੇ ਸੁੱਕੇ ਕੱਪੜੇ ਦੇ ਨਾਲ ਸੁਕਾ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਸਾਰੇ ਕੱਟੇ ਹੋਏ ਨਿੰਬੂ ਪਾ ਦੇਵਾਂਗੇ ਤੇ ਇਸ ਨੂੰ ਹੁਣ ਆਪਾਂ ਉੱਪਰੋਂ ਬੰਦ ਕਰ ਦੇਵਾਂਗੇ। ਤੋਂ ਆਪਾਂ 3 ਤੋਂ 4 ਦਿਨ ਦੇ ਲਈ ਧੁੱਪ ਦੇ ਵਿੱਚ ਰੱਖ ਲਵਾਂਗੇ। ਇਹ ਦੇਖੋ, ਇਹ ਮੈਂ ਕੋਠੇ ਦੇ ਉੱਪਰ ਧੁੱਪ ਦੇ ਵਿੱਚ ਰੱਖ ਲਿਆ ਹੈ। ਆਪਾਂ ਧੁੱਪ ਲਗਾਉਣ ਤੋਂ ਬਿਨਾਂ ਵਾਲਾ ਅਚਾਰ ਵੀ ਤਿਆਰ ਕੀਤਾ ਹੋਇਆ ਹੈ। ਉਸ ਦੀ ਰੈਸਪੀ ਵੀ ਆਪਾਂ ਆਪਣੇ YouTube channel ਤੇ ਸ਼ੇਅਰ ਕੀਤੀ ਹੋਈ ਹੈ। ਉਹ ਵੀ ਸਾਲਾਂ ਤੱਕ ਖਰਾਬ ਨਹੀਂ ਹੁੰਦਾ। ਜੇਕਰ ਤੁਸੀਂ ਉਸ ਤਰ੍ਹਾਂ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਉਹ ਵੀ ਦੇਖ ਕੇ ਪਾ ਸਕਦੇ ਹੋ। 4 ਦਿਨ ਬਾਅਦ ਆਪਾਂ ਹੁਣ ਨਿੰਬੂਆਂ ਦਾ ਅਚਾਰ ਤਿਆਰ ਕਰਾਂਗੇ। ਇਹ ਦੇਖੋ, ਇਹ ਆਪਣੇ ਨਿੰਬੂ ਬਹੁਤ ਹੀ ਵਧੀਆ ਗਲ ਚੁੱਕੇ ਹਨ। ਅਚਾਰ ਦੇ ਲਈ ਆਪਾਂ ਇੱਕ ਸਪੈਸ਼ਲ ਮਸਾਲਾ ਤਿਆਰ ਕਰਾਂਗੇ। ਇਸ ਦੇ ਲਈ ਸਭ ਤੋਂ ਪਹਿਲਾਂ ਮੈਂ 1 ਚਮਚ ਅਜਵਾਇਣ, ਇੱਥੇ ਥੋੜ੍ਹੀਆਂ ਜਿਹੀਆਂ ਆਪਾਂ ਕਾਲੀਆਂ ਮਿਰਚਾਂ, ਨਾਲ ਹੀ ਇੱਥੇ ਮੇਥੀ ਦਾਣਾ ਤੇ ਨਾਲ ਹੀ ਸਾਬਤ ਧਨੀਆ ਲਿਆ ਹੈ। ਇੱਥੇ ਆਪਾਂ ਲਿਆ ਹੈ 1 ਚਮਚ ਜੀਰਾ, 1 ਚਮਚ ਆਪਾਂ ਸੌਂਫ ਦਾ ਲਿਆ ਹੈ ਤੇ ਨਾਲ ਤਿੰਨ ਤੋਂ ਚਾਰ ਆਪਾਂ ਲਈਆਂ ਹਨ ਸਿਨੇਮਨ ਸਟਿਕਸ, ਜਿਸ ਨੂੰ ਕਿ ਆਪਾਂ ਦਾਲਚੀਨੀ ਕਹਿੰਦੇ ਹਾਂ। ਇਹਨਾਂ ਸਾਰੀਆਂ ਚੀਜ਼ਾਂ ਨੂੰ ਹੁਣ ਆਪਾਂ ਗੈਸ ਦੇ ਉੱਪਰ ਲੋ ਫਲੇਮ ਦੇ ਉੱਪਰ ਰੋਸਟ ਕਰ ਲਵਾਂਗੇ। ਇਹ ਆਪਾਂ ਬਹੁਤ ਜ਼ਿਆਦਾ ਹਾਈ ਫਲੇਮ ਦੇ ਉੱਪਰ ਨਹੀਂ ਕਰਨਾ, ਸਿਰਫ ਇਹਨਾਂ ਦਾ ਆਪਾਂ ਮੋਇਸਚਰ ਹੀ ਸੋਕ ਕਰਨਾ ਹੈ ਤਾਂ ਕਿ ਇਹਨਾਂ ਦੇ ਵਿੱਚ ਕੋਈ ਮੋਇਸਚਰ ਨਾ ਰਹੇ ਤੇ ਆਪਣਾ ਅਚਾਰ ਲੰਬੇ ਸਮੇਂ ਤੱਕ ਚੱਲਦਾ ਰਹੇ ਤੇ ਬਿਲਕੁਲ ਖਰਾਬ ਨਾ ਹੋਵੇ। ਇਹ ਦੇਖੋ, ਇਸ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਅਚਾਰ ਦਾ ਮਸਾਲਾ ਭੁੰਨ ਲੈਣਾ ਹੈ। ਇਹ ਅਚਾਰ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ ਤੇ ਸਾਲਾਂ ਤੱਕ ਇਹ ਅਚਾਰ ਖਰਾਬ ਨਹੀਂ ਹੁੰਦਾ। ਤੁਸੀਂ ਜਿੰਨਾ ਚਿਰ ਮਰਜ਼ੀ ਇਸ ਨੂੰ ਰੱਖ ਸਕਦੇ ਹੋ। ਇੱਥੇ ਆਪਣਾ ਮਸਾਲਾ ਹੁਣ ਭੁੱਜ ਚੁੱਕਾ ਹੈ। ਗੈਸ ਦਾ ਫਲੇਮ ਆਪਾਂ ਬੰਦ ਕਰ ਦੇਵਾਂਗੇ ਤੇ ਜਦੋਂ ਇਹ ਥੋੜ੍ਹਾ ਜਿਹਾ ਠੰਡਾ ਹੋ ਗਿਆ ਤੇ ਫਿਰ ਆਪਾਂ ਇਸ ਨੂੰ ਗ੍ਰਾਈਂਡਰ ਜਾਰ ਦੇ ਵਿੱਚ ਪਾ ਕੇ ਦਰਦਰਾ ਜਿਹਾ ਪੀਸ ਲਵਾਂਗੇ। ਇਹ ਮਸਾਲੇ ਦਾ ਆਪਾਂ ਬਰੀਕ ਪਾਊਡਰ ਨਹੀਂ ਬਣਾਉਣਾ, ਇਸ ਨੂੰ ਦਰਦਰਾ ਹੀ ਰੱਖਾਂਗੇ।
ਇਹ ਦੇਖੋ, ਇੱਥੇ ਆਪਾਂ ਦਰਦਰਾ ਮਸਾਲਾ ਬਣਾ ਕੇ ਤਿਆਰ ਕਰ ਲਿਆ ਹੈ। ਫਿਰ ਹੁਣ ਆਪਾਂ ਕੜਾਈ ਲਵਾਂਗੇ, ਗੈਸ ਤੇ ਰੱਖਾਂਗੇ, ਗੈਸ ਨੂੰ ਕਰਾਂਗੇ ਆਪਾਂ ਔਨ ਤੇ ਇਸ ਦੇ ਵਿੱਚ ਆਪਾਂ ਬਿਲਕੁਲ ਥੋੜਾ ਜਿਹਾ ਪਾਣੀ ਐਡ ਕਰਾਂਗੇ ਤੇ ਇੱਕ ਕੌਲੀ ਇਸ ਦੇ ਵਿੱਚ ਮੈਂ ਗੁੜ ਦੀ ਐਡ ਕਰਾਂਗੀ ਤੇ ਅੱਧੀ ਕੌਲੀ ਇਸ ਦੇ ਵਿੱਚ ਮੈਂ ਖੰਡ ਦੀ ਐਡ ਕਰਾਂਗੀ। ਤੁਸੀਂ ਸਾਰਾ ਗੁੜ ਵੀ ਲੈ ਸਕਦੇ ਹੋ ਤਾਂ ਤੁਸੀਂ ਸਾਰੀ ਖੰਡ ਵੀ ਲੈ ਸਕਦੇ ਹੋ। ਕੌਲੀ ਬਿਲਕੁਲ ਛੋਟੀ ਜੀ ਹੈ, ਤਕਰੀਬਨ 200 ਗ੍ਰਾਮ ਉਸ ਦੇ ਵਿੱਚ ਗੁੜ ਸੀ ਤੇ ਇਸ ਦੇ ਵਿੱਚ ਆਪਾਂ ਹੁਣ 100 ਗ੍ਰਾਮ ਖੰਡ ਦਾ ਐਡ ਕਰ ਲਿਆ ਹੈ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਬੋਇਲ ਕਰਕੇ ਥੋੜਾ ਜਦੋਂ ਆਪਣੀ ਚਾਸ਼ਨੀ ਥਿਕ ਹੋ ਗਈ, ਹੁਣ ਇਸ ਦੀ ਚਾਸ਼ਨੀ ਥਿਕ ਹੋ ਚੁੱਕੀ ਹੈ, ਇਸ ਵਿੱਚ ਆਪਾਂ ਨਿੰਬੂ ਐਡ ਕਰ ਦਵਾਂਗੇ ਤੇ ਇਹਨਾਂ ਨੂੰ ਹੁਣ ਆਪਾਂ ਚੰਗੀ ਤਰ੍ਹਾਂ ਸਾਰਿਆਂ ਨੂੰ ਹਿਲਾ ਲਵਾਂਗੇ। ਹੁਣ ਇਸ ਦੇ ਵਿੱਚ ਆਪਾਂ ਬਣਾਇਆ ਹੋਇਆ ਮਸਾਲਾ ਐਡ ਕਰ ਦਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇੱਥੇ ਕਈ ਭੈਣਾਂ ਦੇ ਮਨ ਵਿੱਚ ਆਵੇਗਾ ਕਿ ਇਸ ਵਿੱਚ ਆਪਾਂ ਪਾਣੀ ਐਡ ਕੀਤਾ ਹੈ, ਇਸ ਨਾਲ ਅਚਾਰ ਖਰਾਬ ਹੋ ਜਾਵੇਗਾ, ਪਰ ਬਿਲਕੁਲ ਇਹ ਖਰਾਬ ਨਹੀਂ ਹੋਵੇਗਾ। ਇਸ ਨੂੰ ਆਪਾਂ ਚਾਸ਼ਨੀ ਨੂੰ ਚੰਗੀ ਤਰ੍ਹਾਂ ਪਕਾ ਲੈਣਾ ਹੈ। ਹੁਣ ਤੁਹਾਨੂੰ ਲੱਗ ਰਿਹਾ ਹੋਵੇਗਾ ਕਿ ਇਸ ਦੇ ਵਿੱਚ ਪਾਣੀ ਹੈ, ਪਤਲਾ ਹੈ ਇਸ ਦੀ ਚਾਸ਼ਨੀ, ਪਰ ਜਦੋਂ ਆਪਾਂ ਇਸ ਨੂੰ ਪਕਾਈ ਜਾਵਾਂਗੇ ਤੇ ਇਹ ਬਹੁਤ ਹੀ ਵਧੀਆ ਇਸ ਦੀ ਥਿਕਨੈਸ ਹੋ ਜਾਵੇਗੀ। ਅੱਧਾ ਚਮਚ ਇਸ ਦੇ ਵਿੱਚ ਆਪਾਂ ਹਲਦੀ ਪਾਊਡਰ ਐਡ ਕਰਾਂਗੇ, ਅੱਧਾ ਚਮਚ ਲਾਲ ਮਿਰਚ ਪਾਊਡਰ, ਇੱਕ ਚਮਚ ਇਸ ਦੇ ਵਿੱਚ ਆਪਾਂ ਨਮਕ ਦਾ ਐਡ ਕਰਾਂਗੇ ਜੋ ਕਿ ਚਿੱਟਾ ਨਮਕ ਹੈ, ਤੇ ਇੱਕ ਹੀ ਚਮਚ ਇਸ ਦੇ ਵਿੱਚ ਮੈਂ ਕਾਲਾ ਲੂਣ ਐਡ ਕਰਾਂਗੀ, ਜਿਸ ਦੇ ਨਾਲ ਇਹ ਬਹੁਤ ਜ਼ਿਆਦਾ ਟੇਸਟੀ ਤੇ ਹਾਜ਼ਮੇਦਾਰ ਬਣਦਾ ਹੈ। ਤੇ ਹੁਣ ਇਸ ਨੂੰ ਆਪਾਂ ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਇਸ ਨੂੰ ਆਪਾਂ ਲੋ ਫਲੇਮ ਦੇ ਉੱਪਰ ਓਨੇ ਟਾਈਮ ਦੇ ਲਈ ਪਕਾਵਾਂਗੇ ਜਦੋਂ ਤੱਕ ਇਸ ਦੇ ਵਿੱਚ ਜਿਹੜੀ ਚਾਸ਼ਨੀ ਹੈ ਉਹ ਪੂਰੀ ਤਰ੍ਹਾਂ ਥਿਕ ਨਾ ਹੋ ਜਾਵੇ ਕਿ ਚੰਗੀ ਤਰ੍ਹਾਂ ਪੱਕ ਨਾ ਜਾਵੇ। ਇਹ ਦੇਖੋ, ਇਸ ਨੂੰ ਮੈਂ ਤਕਰੀਬਨ 10 ਮਿੰਟ ਪਕਾਇਆ ਹੈ ਤੇ ਇਸ ਦੀ ਚਾਸ਼ਨੀ ਕਿੰਨੀ ਜ਼ਿਆਦਾ ਥਿਕ ਹੋ ਚੁੱਕੀ ਹੈ। ਤੇ ਇਸ ਸਟੇਜ ਦੇ ਉੱਪਰ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਣਾ ਹੈ ਤੇ ਜੋ ਤੁਹਾਨੂੰ ਲੱਗ ਰਿਹਾ ਹੈ ਥੋੜਾ ਜ਼ਿਆਦਾ ਚਾਸ਼ਨੀ ਹੈ ਇਸ ਵਿੱਚ, ਉਹ ਆਪਣੇ ਆਪ ਹੀ ਜਦੋਂ ਅਚਾਰ ਆਪਣਾ ਠੰਡਾ ਹੋ ਗਿਆ ਤੇ ਬਹੁਤ ਹੀ ਪਰਫੈਕਟ ਬਣ ਕੇ ਤਿਆਰ ਹੋ ਜਾਵੇਗਾ। ਇਸ ਦੇ ਉੱਤੇ ਤੁਸੀਂ ਇੱਕ ਧਿਆਨ ਰੱਖਣਾ ਹੈ ਕਿ ਇਸ ਤਰ੍ਹਾਂ ਜਾਲੀ ਨਾਲ ਹੀ ਇਸ ਨੂੰ ਕਵਰ ਕਰਨਾ ਹੈ, ਇਸ ਦੇ ਉੱਪਰ ਕੋਈ ਪਲੇਟ ਨਹੀਂ ਦੇਣੀ, ਨਹੀਂ ਤਾਂ ਉਸ ਦਾ ਪਸੀਨਾ ਇਸ ਦੇ ਵਿੱਚ ਡਿੱਗ ਕੇ ਅਚਾਰ ਆਪਣਾ ਖਰਾਬ ਹੋਣ ਦਾ ਡਰ ਰਹਿੰਦਾ ਹੈ। ਆਪਾਂ ਦੇਖੋ 2 ਤੋਂ 3 ਘੰਟੇ ਇਸ ਨੂੰ ਇਸ ਤਰ੍ਹਾਂ ਜਾਲੀ ਦੇ ਨਾਲ ਕਵਰ ਕਰ ਦਿੱਤਾ ਸੀ। ਅਚਾਰ ਆਪਣਾ ਪਰਫੈਕਟ ਬਣ ਕੇ ਤਿਆਰ ਹੋ ਚੁੱਕਾ ਹੈ, ਇਸ ਦੇ ਵਿੱਚ ਕੋਈ ਵੀ ਐਕਸਟਰਾ ਚਾਸ਼ਨੀ ਨਹੀਂ ਹੈ। ਹੁਣ ਆਪਾਂ ਇਸ ਨੂੰ ਇੱਕ ਏਅਰ ਟਾਈਟ ਕੰਟੇਨਰ ਦੇ ਵਿੱਚ ਪਾ ਲਵਾਂਗੇ ਤੇ ਇਸ ਨੂੰ ਆਪਾਂ ਸਾਲਾਂ ਤੱਕ ਖਾ ਸਕਦੇ ਹਾਂ, ਇਹ ਬਿਲਕੁਲ ਵੀ ਖਰਾਬ ਨਹੀਂ ਹੋਵੇਗਾ। ਤੁਸੀਂ ਇੱਕ ਵਾਰੀ ਇਸ ਤਰ੍ਹਾਂ ਵੀ ਅਚਾਰ ਬਣਾ ਕੇ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣਦਾ ਹੈ।
ਤੇ ਬਹੁਤ ਹੀ ਜ਼ਿਆਦਾ ਹਾਜ਼ਮੇਦਾਰ ਹੁੰਦਾ ਹੈ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਤੇ ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਇਹ ਦੇਖੋ, ਕਿੰਨਾ ਵਧੀਆ ਮਸਾਲੇਦਾਰ ਅਚਾਰ ਬਣ ਕੇ ਆਪਣਾ ਤਿਆਰ ਹੋ ਚੁੱਕਾ ਹੈ। ਦੇਖਣ ਦੇ ਵਿੱਚ ਵੀ ਕਿੰਨਾ ਜ਼ਿਆਦਾ ਵਧੀਆ ਹੈ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।